ਬ੍ਰਾਂਡ ਚੱਲਦਾ ਪਾਲੇ ਦੇ ਨਾਮ ਦਾ। ਤੇ ਮਾਂ ਦੀਆਂ ਦੁਆਵਾਂ ਤੇ
ਮਹਿੰਦਰ ਬਲਦਾ ਦੇ ਸ਼ੌਂਕੀ ਦੇ ਨਾਂ ਤੇ ਵੇਖਦਾ ਵੀ ਕੌਣ ਜੱਫਾ ਲਾਉਂਦਾ ਹੈ। ਔਰ ਫਿਰ ਕਿ ਪੰਜਾਬ ਦੇ ਵਿੱਚ ਬਾਬਾ ਭਗਵਾਨ ਸਿੰਘ ਜੀ ਦੇ ਨਾਂ ਤੇ ਇੱਕ ਟੀਮ ਐਂਟਰ ਹੋਣ ਜਾ ਰਹੀ ਹੈ। ਸ਼ੁਭ ਦੁਆਵਾਂ ਹੈ ਪਠਾਨੀਆਂ ਸਾਹਿਬ। ਆਓ ਵੇਖੋ ਅੰਬਾਲਾ ਜੱਟਾਂ ਦਾ ਐਟਮ ਔਰ ਟਾਈਗਰ ਵਾਂਗੂ ਲਾਉਂਦਾ ਜੱਫਾ। ਇੱਕ ਰੇਡਰ, ਇੱਕ ਪਾਸੇ ਪਾਲਾ ਹੈ ਨੌਜਵਾਨ। ਵਾਹ, ਇੱਕ ਪਾਲਾ ਸ਼ੰਕਰੀਆ, ਇੱਕ ਪਾਲਾ ਸ਼ੰਕਰੀਆ, ਇੱਕ ਪਾਲਾ ਸ਼ੰਕਰੀਆ ਗੁਰਪਾਲ ਪਹਿਲਵਾਨ ਤੇ ਕਬੱਡੀ ਖਿਡਾਰੀ। ਅੱਜ ਕੌਣ ਸ਼ੰਕਰੀਏ ਘੁੱਗੇ ਵਾਂਗੂ, ਕੌਣ ਹਰਮਿੰਦਰ।
ਅਕਸ਼ ਜੋਸ਼ੀ ਜੀ ਸਾਊਂਡ ਸਰਵਿਸ ਵਾਲੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਊਂਡ ਜੇ ਵਧੀਆ ਹੋਵੇ ਫਿਰ ਕਲਾਕਾਰ ਦੀ ਵੀ ਗੱਲ ਵੱਖਰੀ, ਕਮੈਂਟੇਟਰਸ ਦੀ ਵੀ ਗੱਲ ਵੱਖਰੀ। ਲਓ ਇਧਰੇ ਪਾਸੇ ਜਲਾਲਪੁਰੀਆ ਰੱਖਦਾ ਗਰਾਊਂਡਾਂ ਨਾਲ ਗੂੜੀ ਯਾਰੀ ਏ। ਜਲਾਲਪੁਰੀਆ ਪਾਲਾ ਅੜੀਏ ਕਬੱਡੀ ਦਾ ਬ੍ਰਾਂਡਡ ਖਿਡਾਰੀ ਏ। ਜਲਾਲਪੁਰੀਆ ਪਾਲਾ ਅੜੀਏ ਕਬੱਡੀ ਦਾ ਬ੍ਰਾਂਡਡ ਖਿਡਾਰੀ ਏ। ਲਓ ਬ੍ਰਾਂਡ ਚੱਲਦਾ ਪਾਲੇ ਦੇ ਨਾਮ ਦਾ, ਡੱਕਣ ਦੀ ਕੋਸ਼ਿਸ਼ ਕਰਦਾ। ਜੇ ਲੱਗ ਗਿਆ ਜੱਫਾ, ਜਿਹੜੇ ਪਾਲੇ ਦੇ ਦੀਵਾਨੇ ਤਾੜੀਆਂ ਜ਼ਰੂਰ ਮਾਰਨਗੇ। ਲਓ ਕਬੱਡੀ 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 ਕਬੱਡੀ। ਉੱਠ ਕੇ ਗਰੀਬੀ ਵਿੱਚੋਂ ਨਾਮ ਕੀਤਾ ਜੱਗ ਤੇ, ਮਾਂ ਦੀਆਂ ਦੁਆਵਾਂ ਤੇ ਭਰੋਸਾ ਰੱਖ ਰੱਬ ਤੇ। ਖੇਡਦਾ ਹੈ ਨੰਬਰਾਂ ਤੇ ਕਬੱਡੀ ਹੁਣ ਹਾਲੇ ਦੀ, ਤਾਈਓ ਲੱਖੇ ਸਿੱਧਵਾਂ ਦੀਵਾਨੀ ਦੁਨੀਆ ਹੁਣ ਜਲਾਲਪੁਰੀਏ ਪਾਲੇ ਦੀ, ਤਾਈਓ ਲੱਖੇ ਸਿੱਧਵਾਂ।